ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਮੋਗੇ ਜ਼ਿਲ੍ਹੇ ਦਾ ਮਨਮੱਤਾ ਨਗਰ ਆ ਪਿੰਡ ਬਘੇਲੇ ਵਾਲਾ, ਤੇ ਬਘੇਲੇ ਵਾਲੇ ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਵਪਾਰ ਦਾ ਵੀਰ ਹੁਣਿਆਂ ਦਾ ਕੰਮ ਆ, ਤੇ ਉਸ ਵਪਾਰ ਲੈਣ ਦੇ ਵਿੱਚ ਆਈਆਂ ਹੋਈਆਂ ਦੋ ਜਾਨਵਰਾਂ ਦੇ ਦਰਸ਼ਨ ਕਰਵਾਉਣੇ ਆ। ਇੱਕ ਵੈੜ ਕ੍ਰੋਸ ਅੰਗ ਦੇ ਵਿੱਚ, ਮੁੱਠੀ ਭਰ ਸਿੰਗ ਦੇ ਵਿੱਚ ਤਾਜੀ ਸੂਈ, ਤੇ ਇੱਕ ਤੁਹਾਡੇ ਦਿਲਾਂ ਦੀ ਧੜਕਣ ਜਿਹੜੀ ਨਸਲ ਨੂੰ ਤੁਸੀਂ ਬੇਹੱਦ ਤੇ ਖਾਸ ਪਿਆਰ ਕਰਦੇ ਆ, ਜਰਸੀ ਵੈੜ ਮਿੱਤਰੋ ਸੂਈ ਸਵਾਈ। ਤੇ ਸਾਡੇ ਨਾਲ ਮਾਲੇ ਦੀ ਆਣ ਤੇ ਸ਼ਾਨ, ਵੱਖਰੀ ਪਹਿਚਾਣ ਬਾਈ ਬਗੜਾ ਹੋਊਗਾ ਮਿੱਤਰੋ। ਤੇ ਅੱਜ ਬਗੜੇ ਦੇ ਨਾਲ ਆਪਾਂ ਕਰਾਂਗੇ ਗੱਲਾਂ ਤੇ ਬਾਤਾਂ। ਬਾਈ ਬਗੜੇ, ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ੍ਰੀ ਅਕਾਲ ਬਾਈ ਜੀ। ਬਹੁਤ ਵਧੀਆ, ਸਭ ਠੀਕ ਆ।
ਸਿਹਤਾਂ ਦੇ ਪਰਿਵਾਰ ਬਾਈ? ਚਲੋ ਸ਼ੁਕਰ ਆ ਬਾਈ। ਅੱਛਾ ਬਗੜੇ ਬਾਈ, ਗੱਲ ਉਹ ਆ ਵੀ ਜਾਨਵਰ ਦੋ ਆ, ਖੜਾ ਤੂੰ ਬਘੇਲੇ ਵਾਲੇ ਵਿੱਚ ਆ ਤੇ ਪਿੰਡ ਤੇਰਾ ਮਾਲਾ, ਇਹਦੇ ਵਿੱਚ ਕੀ ਦੂਰੀ ਆ ਤੇ ਕੀ ਅੰਤਰ ਆ?
ਹਾਂਜੀ ਹਾਂਜੀ, ਬਸ ਆਪਣਾ ਲਿਹਾਜ਼ ਹੀ ਆ, ਮੋਹ ਪਿਆਰ ਆ।
ਮੋਹ ਤੇ ਪਿਆਰ, ਮੋਹ ਅੱਡ ਹੁੰਦਾ, ਪਿਆਰ ਅੱਡ ਹੁੰਦਾ।
ਹਾਂਜੀ,
ਪਿਆਰ ਆ ਕਿ ਮੋਹ ਆ?
ਮੈਕਸ ਹੀ ਆ ਸਾਰਾ ਕੁਛ।
ਤਾਂ ਦੋਵੇਂ ਚੀਜ਼ਾਂ ਠੀਕ ਆ। ਅੱਛਾ ਵੱਡੇ ਬਾਈ, ਗੱਲ ਉਹ ਆ ਵੀ ਜਿਹੜੀ ਜਰਸੀ ਵੈੜ ਆ, ਇਹਦੀ ਕੀ ਡਿਟੇਲ ਆ ਬਾਈ?
ਹਾਂਜੀ, ਇਹ ਜੀ ਪਹਿਲਣ ਸੂਈ ਆ, ਦਸ ਕਿਲੋ ਬੌਲਾ ਤਿਆਰ ਆ।
ਦਸ ਕਿਲੋ ਬੋਲਾ ਤਿਆਰ ਆ। ਕਿੰਨੇ ਦਿਨ ਹੋ ਗਏ ਬ੍ਰਦਰ ਸੂਈ ਨੇ ਇਹਨੂੰ?
ਹਾਂਜੀ ਹਾਂ, ਅੱਜ ਇਹਨੂੰ ਛੇਵਾਂ ਸੱਤਵਾਂ ਦਿਨ ਸੂਈ ਨੂੰ।
ਛੇ ਸੱਤ। ਚੋਣ ਨੂੰ ਠੰਡੀ ਅੱਜ ਹੈ, ਇਹ ਨਾ ਹੋਵੇ ਬਾਲਟੀ ਰੱਖੇ ਤੇ ਗੁਆਂਢੀਆਂ ਘਰੇ ਫਿਰਦੀ ਹੋਵੇ।
ਹਾਂਜੀ ਹਾਂਜੀ ਹਾਂ, ਨਾ
ਅੱਛਾ ਵੀਰੇ, ਚੋਣ ਚਾਣ ਨੂੰ ਠੰਡੀ ਸੀਲ ਆ ਹੈ, ਓਕੇ ਦੀ ਰਿਪੋਰਟ ਆ?
ਵਧੀਆ ਇੱਕ ਨੰਬਰ, ਜਮਾਂ ਇੱਕ ਨੰਬਰ।
ਠੀਕ ਆ। ਕਿੰਨਾ ਦੁੱਧ ਦੇ ਜੂਗੀ ਪੀਕ ਲੈਵਲ ਦਾ ਤੇਰੇ ਹਿਸਾਬ ਦੇ ਨਾਲ?
ਦੁੱਧ ਜੀ ਗਾਂ ਅਗਲੇ ਦੇ ਪਾਉਣ ਦੇ ਸਿਰ ਤੇ ਆ, ਆਪਣਾ ਅੰਦਾਜ਼ਾ ਆ ਵੀ ਤੇਰਾਂ ਚੌਦਾਂ ਕਿਲੋ ਖੁੱਲਾ ਦੇਊਗੀ।
ਹਾਂ, ਸੇਵਾ ਤੇ ਦੇ ਦੂਗੀ ਬਾਈ, ਜੇ ਅੱਜ ਦਸ ਕਿਲੋ ਤਿਆਰ ਆ ਨਾ ਫਿਰ ਦੇ ਦੂਗੀ।
ਹਾਂਜੀ,
ਬੱਚਾ ਮਗਰ ਕਿ ਵੱਛੀ ਬਾਈ?
ਵੱਛੀ ਆ ਜੀ।
ਅੱਛਾ ਮਗਰ ਵੀ ਵੱਛੀ ਆ, ਠੀਕ ਆ ਬਾਈ, ਓਕੇ ਆ।
ਹਾਂਜੀ ਹਾਂ,
ਚੋਣ ਚਾਣ ਚੰਗਾ ਲੱਗਾ, ਧਾਰ ਧੁਰ ਕਿਵੇਂ ਚੋਲਾਂਗੇ ਹੁਣ ਆਪਾਂ, ਬੱਚਾ ਲਾ ਦਈਏ ਹੈ?
ਬਹੁਤ ਵਧੀਆ। ਹਾਂਜੀ ਹਾਂ ਹਾਂ ਹਾਂਜੀ ਹਾਂ, ਬੱਚਾ ਲਾਵਾਂਗੇ।
ਠੀਕ ਆ, ਜੇ ਛੱਡ ਫਿਰ ਵੇਖਦਾ ਕਿਹਨੂੰ ਆ, ਕਰਦੇ ਐਂਡ। ਬਾਲਟੀ ਲਿਆ ਵੀ ਬਾਈ ਮਿੱਤਰਾ। ਹਾਂ ਲੈ, ਤਿਆਰੀ ਦੇ ਵਿੱਚ ਮੁਕੰਮਲ ਜਮਾਂ ਹੈ। ਬੱਚਾ ਛੱਡ ਕੇ ਚਵਾਈ ਤੁਹਾਨੂੰ ਵਿਖਾ ਦਿੰਦੇ ਆ ਮਿੱਤਰੋ। ਤੇ ਸੂਈ ਸਵਾਈ ਪਹਿਲਣ ਪਲੂਣ ਵੈੜ ਆ, ਲੇਵਾ ਲੂਆ ਥਣ ਥਣ ਬਹੁਤ ਚੰਗਾ ਹਨਾ।
ਹਾਂਜੀ ਹਾਂਜੀ ਹਾਂ,
ਘਰੇ ਚੋਣ ਵਾਲੇ ਲਈ ਗਹਿਣਾ ਚੀਜ਼ ਆ। ਦੋ ਸੌ ਚਾਰ ਸੌ ਚੋਊਗਾ ਤਾਂ ਸਹੀ ਟਿਕਾ ਕੇ, ਚਾਰ ਚੂਰ ਪੈ ਗਿਆ ਤੇਰੇ ਪਲ ਜਾਣਾ, ਵਜਨ ਤਾਂ ਬਣ ਜਾਂਦਾ ਹੁੰਦਾ ਹਨਾ।
ਹਾਂਜੀ
ਲਿੱਸਾ ਪਸ਼ੂ ਤਾਂ ਰਾਜੀ ਹੋ ਜਾਂਦਾ, ਪਰ ਰਾਜੀ ਪਸ਼ੂ ਲਿੱਸਾ ਕਰਨਾ ਔਖਾ ਹੁੰਦਾ ਬਾਈ। ਪੱਠੇ ਨਾ ਪਾਏ ਤਿੰਨਾਂ ਦਿਨਾਂ 'ਚ ਬਦਲ ਜਾਂਦਾ ਹਨਾ ਬਾਈ। ਪਕੜਿਆ
ਹਾਂਜੀ।
ਆ ਬਗੜੇ ਨੇ ਅੱਜ ਵੇਖ ਲਿਆ ਸ਼ਾਮ ਦੀਆਂ ਰੋਟੀਆਂ ਮੈਨੂੰ ਪਤਾ ਦੋ ਤਿੰਨ ਹੀ ਖਾਧੀਆਂ ਸੁਬਾਹ ਦੀਆਂ ਤੇ ਮੈਂ ਕਿ ਨਹੀਂ ਨਹੀਂ ਠੀਕ ਆ ਬਗੜੇ, ਸਾਫਾ ਬੜਾ ਜੱਚਿਆ ਤੇਰੇ, ਹੋਰ ਕਰ ਯਾਰ ਹੈ। ਕਿਉਂ ਬਾਈ, ਮੰਨਦਾ ਨਾ ਇਹ ਗੱਲ? ਹੂੰ
ਆਪਾਂ ਮਾਰਦੇ ਧਾਰਾਂ, ਮਾਰਦੇ ਧਾਰਾਂ।
ਐਤਕੀ ਐਤਕੀ ਖਵਾਇਸ਼ ਤੇਰੀ ਪੂਰੀ ਕਰਤੀ ਵੇਖ ਲੈ ਫਿਰ। ਹਾਂ ਨਹੀਂ ਨਹੀਂ, ਬਗੜੇ ਦੀ ਪਹਿਚਾਣ ਵੀ ਬਣਾਉਣੀ ਜ਼ਰੂਰੀ ਆ ਨਾ।
ਚਾਹੀਦਾ ਵੀ ਯਾਰ, ਤੇਰਾ ਬੰਦਾ ਨਾਲ ਜਾਂਦਾ ਹਨੇਰੇ ਚ।
ਇੱਥੇ ਚੋਣਾ ਤੈਨੂੰ, ਤੂੰ ਗੁਆਂਢੀਆਂ ਘਰੇ ਜਾ ਕੇ ਦੁੱਧ ਪਿਆਉਣ ਨੂੰ ਫਿਰਦੀ ਆ, ਪੱਠੇ ਇੰਨੇ ਪਾਏ ਤੈਨੂੰ ਹਨਾ ਬਾਈ। ਹਾਂ ਆਇਆ ਵੀ
ਉਹ ਬਾਲਟੀ ਥਾਂ ਤੋਂ
ਹੈਂ।
ਇਹ ਦੁੱਧ ਵਾਲੀ ਬਾਲਟੀ।
ਹੂੰ ਚੱਲ ਬਾਕੀ ਵੀਰੇ ਨੇ ਚੋਣੀ ਆ ਬਾਈ ਨੇ, ਤੂੰ ਅਗਲੀ ਧਾਰਾਂ ਵਿਖਾ ਦੇ ਤੇ ਬਾਕੀ ਆਪਾਂ ਬਾਅਦ ਚ ਉਹਦੀ ਕਾਲੀ ਦੀ ਕਰਦੇ ਗੱਲਬਾਤ, ਠੀਕ ਆ?
ਮੈਂ ਚੋਰੂੰਗਾ ਬਾਹਲੀ ਗੱਲਾਂ ਨਾ
ਬਸ ਠੀਕ ਆ। ਲੈ ਵੀ ਚੋਣ ਚਾਣ ਵੇਖਿਓ ਕਿਹਨਾਂ ਦੀ। ਹਾਂ
ਉਹ ਰਹਿਣ ਦੇ ਬਾਈ ਯਾਰ, ਦੋ ਨੰਬਰ ਤੋਂ
ਹੂੰ ਨਹੀਂ ਨਹੀਂ ਠੀਕ ਆ। ਦੂਜੇ ਦੀਆਂ ਮਾਰਦੇ ਪਕੜੇ ਬਈ। ਹੂੰ ਨਹੀਂ ਵਾਕਿਆ ਹੀ ਠੀਕ ਆ ਯਾਰ, ਨੰਦਾ ਵੱਛੀ ਮਗਰ ਹੈ।
ਹਾਂਜੀ ਹਾਂ।
ਠੀਕ ਆ, ਹੁਣ ਦੋ ਮਿੰਟ ਰੋਕ ਕੇ ਚੋ ਸਕਦੇ ਕਿ ਚੋ ਦਈਏ?
ਨਹੀਂ ਆਇਆ ਸੁਣ।
ਕਿੰਨੇ ਚੋਣੀ ਬਾਈ? ਚੋਲਾ ਤੂੰ ਜੇ ਚੋਣੀਆਂ ਦਾ।
ਨਹੀਂ ਨਹੀਂ
ਠੀਕ ਆ ਵੀਰੇ, ਓਕੇ। ਅੱਛਾ ਰੇਟ ਕੀ ਰਹੂਗਾ ਪਕੜੇ ਪਈ ਜਾਂਦਾ ਯਾਰ?
ਰੇਟ ਜੀ ਪੰਜਾਹ ਹਜ਼ਾਰ।
ਦੇਣੀ ਕਿੰਨੇ ਦੀ ਆ? ਘਾਟੇ ਬਾਟੇ ਕਰਦੇ ਜਮਾ।
ਬਸ ਮਾਨ ਤਾਂ ਨਹੀਂ ਆ, ਕਰ ਦਾਂਗੇ।
ਕਿੰਨਾ ਕਰੇਗਾ ਬੋਲ ਖੁੱਲ ਕੇ? ਹਾਂ ਨਾ ਦੱਸ ਮੈਨੂੰ, ਮੈਂ ਵੇਚ ਗਏ ਨੂੰ।
ਹਾਂ ਨਾ ਹੀ ਅੜਤਾਲੀ ਹਜ਼ਾਰ ਦੀ। ਤੇਰਾ ਦੋ ਹਜ਼ਾਰ ਤੇਰੇ ਕਰਕੇ ਹੀ ਮਾਣ ਆ, ਹੋਰ ਕਿਸੇ ਦਾ ਮਾਣ ਨਹੀਂ।
ਪੰਤਾਲੀ ਹਜ਼ਾਰ ਦੀ, ਪੰਤਾਲੀ ਹਜ਼ਾਰ ਦੀ ਆ।
ਨਹੀਂ ਜੀ ਪੰਤਾਲੀ ਦੀ ਨਹੀਂ।
ਨਹੀਂ ਯਾਰ ਮੈਂ ਤੈਨੂੰ ਚਾਲੀ ਨਹੀਂ ਕਿਹਾ ਫਿਰ।
ਨਹੀਂ ਜੀ ਪੰਤਾਲੀ ਹਜ਼ਾਰ ਦੀ ਨਹੀਂ, ਬਸ ਤੁਹਾਡਾ ਮਾਣ ਹੀ ਆ ਅੜਤਾਲੀ ਦਾ।
ਨਹੀਂ ਜੇ ਚਾਲੀ ਕਿਹਾ ਤਾਂ ਦੱਸ ਦੇ ਮੈਨੂੰ, ਤੇ ਮੈਨੂੰ ਪਤਾ ਬਾਜ਼ਾਰ ਚੱਲਦਾ ਵਾ, ਠੀਕ ਆ, ਨਹੀਂ ਮਿਲਦੀ ਬਾਹਰੋਂ, ਮੈਂ ਮੰਨਦਾ ਗੱਲ, ਪਰ ਵੇਖ ਲੈ ਠੀਕ ਆ ਕਿ ਦੁੱਧ ਵੀ ਪੀਣਾ ਅਗਲੇ ਨੂੰ, ਸਾਫ ਸੰਭਾਲ ਵੀ ਕਰਨੀ ਆ ਬਈ, ਦੋ ਹਜ਼ਾਰ ਖਵਾਉਣਾ ਪੈਣਾ, ਫੇਰ ਇਹਨੇ ਚੌਦਾਂ ਪੰਦਰਾਂ ਪਾਉਣਾ ਬਾਲਟੀ ਦੇ ਵਿੱਚ।
ਹਾਂਜੀ। ਨਹੀਂ ਜੀ ਅੜਤਾਲੀ। ਹਾਂਜੀ ਹਾਂ।
ਮੈਂ ਤੈਨੂੰ ਚਾਲੀ ਨਹੀਂ ਕਿਹਾ, ਨਹੀਂ ਤਾਂ ਮੈਂ ਚਾਲੀ ਤੋਂ
ਹਾਂਜੀ ਹਾਂ। ਹਜੇ ਤਾਂ ਆਪਾਂ ਨੂੰ ਵੀ ਪਤਾ ਹੀ ਛੇ ਸੱਤ ਦਿਨ ਹੋਏ ਆ, ਤਾਜੀ ਆ, ਖੁਰਾਕ ਪਊਗੀ ਫੇਰ ਹੀ ਦੁੱਧ ਚੱਲਣਾ ਇਹਨੇ।
ਦੱਸ ਫਿਰ। ਹਾਂ ਬਸ ਹਾਂ ਕਰ ਦਿੰਦਾ।
ਨਹੀਂ ਅੜਤਾਲੀ ਦਾ ਮਾਣ ਹੀ ਹੈ ਤੁਹਾਡਾ।
ਨਹੀਂ ਨਹੀਂ ਜੇ ਤਾਂ ਦੇਣੀ ਆ ਤਾਂ ਵੇਖ ਲੈ, ਨਹੀਂ ਤਾਂ ਫਿਰ ਰੱਖਣੀ ਪੱਠੇ ਪਾਉਣੇ ਤਾਂ ਵੇਖ ਲੈ ਭਰਾਵਾ, ਮੈਨੂੰ ਤਾਂ ਕੋਈ ਨਹੀਂ। ਕਿਉਂ ਬਾਈ?
ਨਹੀਂ ਨਹੀਂ ਵੇਚਣੀ ਹੁਣ ਤਾਂ।
ਹਾਂ ਚੱਲ ਉਹਦੇ ਬਾਰੇ ਦੱਸ ਤੂੰ ਫਿਰ, ਆਪੇ ਕਰ ਲਈ ਗੱਲ ਬੰਦੇ ਦੇ ਫੋਨ ਤੇ। ਹੈ ਇਹ ਸਿੰਗਾਂ ਵਾਲੀ ਕਿਵੇਂ ਆ?
ਇਹ ਪਹਿਲਾਂ ਨਹੀਂ ਸੂਈ ਆ।
ਇਹ ਵੀ ਪਹਿਲਾਂ ਨਹੀਂ ਆ?
ਹਾਂਜੀ ਹਾਂ।
ਕਿੰਨੇ ਦਿਨ ਹੋ ਗਏ ਸੂਈ ਨੂੰ ਵੀਰੇ?
ਇਹਨੂੰ ਸੂਈ ਨੂੰ ਹੋ ਗਏ ਅੱਜ ਅੱਠ ਦਿਨ।
ਅੱਠ ਦਿਨ। ਵੱਛੀ ਮਗਰ ਇਹਦੇ ਵੀ ਬਾਈ?
ਇਹ ਵੱਛਾ।
ਇਹਦੇ ਮਗਰ ਬੱਚਾ। ਅੱਛਾ ਇਹਦੇ ਥੱਲੇ ਕਿੰਨਾ ਬੋਲਾ ਹੋਊਗਾ ਬਗੜੇ ਵੀਰੇ?
ਹਾਂਜੀ। ਇਹ ਥੱਲੇ ਨੌ ਕਿਲੋ ਦਾ ਜਮਾਂ ਤਿਆਰ ਆ, ਭਾਵੇਂ ਅਗਲਾ ਦੋ ਡੰਗ ਇੱਥੇ ਤਸੱਲੀ ਕਰੇ ਆਪਦੀ, ਚੋ ਲਵੇ ਘਰੇ।
ਅੱਛਾ ਬਾਈ, ਤੇ ਚੋਣ ਚਾਣ ਨੂੰ ਠੰਡੀ ਆ ਬਾਈ?
ਚੋਣ ਨੂੰ ਹਾਂ ਬਹੁਤ ਵਧੀਆ, ਨਿਆਣਾ ਪਾ ਕੇ ਵਧੀਆ ਚੋਵੇ।
ਹੂੰ ਇਹ ਵੀ ਚੋਲ ਗਿਆ, ਠੀਕ ਆ।
ਹਾਂਜੀ।
ਅੱਛਾ ਅਗਲੇ ਵੀਰੇ ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਜੀ ਤੀਹ ਹਜ਼ਾਰ।
ਦੇਣੀ ਕਿੰਨੇ ਦੀ ਆ? ਹਾਂ ਨਾ ਜਮਾ ਘੱਟ ਦੋ ਦੋ ਹਜ਼ਾਰ ਕਾਹਤੋਂ ਘੱਟਦੇ ਆ ਪੰਦਰਾਂ?
ਹਾਂ ਨਾ ਇਹ ਵੀ ਅਠਾਈ ਹਜ਼ਾਰ ਦੀ। ਬਸ ਅੱਜ ਤੇਰਾ ਵੀਡੀਓ ਦੇ ਵਿੱਚ ਦੋ ਹਜ਼ਾਰ ਹੀ ਮਾਨ ਕਰਨਾ।
ਨਹੀਂ ਐ ਨਾ ਕਰ, ਦੋ ਹਜ਼ਾਰ ਨਾਲ ਮੇਰੀ ਯਾਰੀ ਘੱਟ ਨਹੀਂ ਉਹਦੀ, ਮੇਰੀ ਨਹੀਂ ਉਹਦੀ ਪੰਜ ਦਸ ਹਜ਼ਾਰ ਨਾਲ, ਸਿੱਧੀ ਗੱਲ ਹੈ।
ਆ ਲੇਟ ਬਾਹਲਾ ਆਇਆ ਨਾ ਡਨ।
ਦੱਸ ਫਿਰ। ਹਾਂ ਨਾ ਮਾੜੀ ਜਿਹੀ ਕੱਢੀ ਬਾਹਰ ਨੂੰ ਇੱਕ ਮੈਨੂੰ ਵਿਖਾ, ਫਿਰ ਦੱਸਦਾ ਤੈਨੂੰ ਕੀ ਕਹਿੰਦੀ ਇਹ।
ਚੱਲ ਫਿਰ ਤੂੰ ਜਿਵੇਂ ਮਰਜ਼ੀ ਵੇਚ ਦੇ।
ਹਾਂਜੀ ਮੈਨੂੰ ਲੇਵਾ ਲੂਵਾ ਨਹੀਂ ਦੱਸਿਆ ਜਾਂਦਾ, ਕੱਲਾ ਮੂੰਹ ਹੀ ਦਿਸੀ ਜਾਂਦਾ। ਲੈ ਵੀ ਮਿੱਤਰੋ, ਥੱਲੋਂ ਚੰਗੀ ਆ ਯਾਰ ਹਨਾ। ਦੁੱਧ ਦੇ ਦੂ ਬਾਰਾਂ ਤੇਰਾਂ ਕਿਲੋ ਬਾਈ, ਕਿੰਨੀ ਦਿੰਦੀ?
ਦੇ ਦੂ ਬਾਈ, ਨੌ ਕਿਲੋ ਦਾ ਨੇੜ ਤਾਂ ਹੈਗਾ ਪੂਰਾ ਯਾਰ।
ਦੇ ਦੂਗੀ ਦੁੱਧ ਬਾਰਾਂ ਤੇਰਾਂ। ਆਹ ਤਾਂ ਪਤੰਦਰ ਨੇ ਚੋ ਵੀ ਦਿੱਤੀ ਬਾਈ, ਤੂੰ ਤਾਂ ਬੜਾ ਫਾਸਟ ਆ ਯਾਰ। ਐਵੇਂ ਬਗੜਾ ਕਹਿੰਦਾ ਇਹਨੂੰ ਚੋਣੀ ਨਹੀਂ ਆਉਂਦੀ ਬਾਈ ਯਾਰ, ਐਵੇਂ ਟਾਈਮ ਚੱਕੀ ਜਾਂਦਾ ਹੀ। ਲੈ ਦੱਸ ਹੈਂ।
ਮੈਂ ਥੋੜਾ ਡਾਊਨ ਸੀ, ਮੈਂ ਤਾਂ ਸਿੱਧਾ ਸਾਹਮਣੇ ਇਹ ਤੋਂ
ਚੱਲ ਕੋਈ ਨਹੀਂ, ਬਸ ਹੁਣ ਹੋ ਜਾਣਾ ਤੂੰ ਸੈੱਟ, ਕਿਉਂ ਡਰਾਉਣਾ ਆ? ਨਾ ਬਾਈ ਨਾ, ਦੁੱਧ ਚਵਾ ਲਾ ਆਪਦਾ। ਲੈ ਠੀਕ ਆ ਬਾਈ, ਓਕੇ।
ਮੋੜ ਦੇ।
ਮੈਲੇ ਮੂਲੇ ਤੋਂ ਚੱਲ ਪਈ ਬਾਈ?
ਵੀਡੀਓ ਚੱਲ ਪਈ ਬਾਈ।
ਠੀਕ ਆ ਬਾਈ। ਬਗੜੇ ਇੱਥੇ ਰੋਕ ਲੈ, ਇੱਥੇ ਰੋਕ ਲੈ, ਕੋਈ ਨਾ ਪੱਠੇ ਖਵਾ ਲੈ, ਪੱਠੇ ਦੋ ਮਿੰਟ ਪੱਠੇ ਖਵਾ ਚੱਲ, ਬਾਅਦ ਚ ਚੋਲੀ ਇਹ ਹੁਣ ਭੱਜ ਗਈ ਉਦੋਂ ਬਈ, ਦੁੱਧ ਰਹਿ ਗਿਆ ਉਹਦੇ ਥੱਲੇ ਹਨਾ, ਬੱਚੀ ਛੱਡ ਦੇ ਕੋਈ ਨਾ।
ਇਹਨੇ ਰੋਕਣ ਵਾਲੀ ਏ।
ਅੱਛਾ ਬਾਈ ਹੂੰ ਦੁੱਧ ਵਿਖਾ ਦੇ। ਇਹਦਾ ਰੇਟ ਦੱਸ ਬਾਈ ਮੈਨੂੰ ਪਕੜੇ ਸਹੀ ਸਹੀ ਕਾਲੀ ਵੈੜ ਦਾ ਹੈ।
ਹਾਂਜੀ,
ਕਾਲੀ ਵੈੜ ਦਾ ਟਿਕਾਣੇ ਲਾਤੀ ਜਮਾਂ ਹਨ, ਕਾਟੇ ਬਾਟੇ ਆਟੇ ਛਾਟੇ ਸਾਰਾ ਕੁਝ ਛੱਡ ਕੇ ਹਜ਼ਾਰ ਜੱਸ ਨੂੰ।
ਸਾਰਾ ਕੁਝ ਛੱਡ ਕੇ ਬਸ ਤੇਰਾ ਮਾਣ ਹੀ ਆ, ਛੱਬੀ ਹਜ਼ਾਰ ਦਾ ਰੱਸਾ ਫੜਾ ਦੇ ਤੇ ਕੈਂਟਰ ਤੇ ਚੜਾ ਦੇ।
ਹਾਂ, ਕੈਂਟਰ ਤੇ ਚੜਾ ਦਈਏ ਪੱਚੀ ਜੇ ਚੜਾ ਫਿਰ ਹਜ਼ਾਰ ਹੋਰ ਛੱਡ।
ਹਾਂ, ਫਿਰ ਤੇਰੀ ਮਰਜ਼ੀ ਹੈ।
ਨਹੀਂ ਫਿਰ ਜਾਣ ਦੇ, ਫਿਰ ਫਿਰ ਤੂੰ ਜੇ ਕਹਿਣਾ ਟੈਂਕ ਕੈਂਟਰ ਤੇ ਚੜਾ ਤੇ ਫਿਰ ਜਾਣ ਦੇ। ਕਰ ਹਾਂ ਕਰਿਆ ਕਰ ਮੇਰੇ ਕੋਲ ਬਾਹਰ ਜਦੋਂ ਮਰਜ਼ੀ ਕਹਿਣ ਲੱਗ ਪਿਆ, ਸਮਝ ਲਾ ਦਿੰਦਾ ਹੁੰਦਾ ਉਦੋਂ ਮੈਨੂੰ ਇਹਨਾਂ ਕੋਲ ਦਾ ਪਤਾ।
ਬਸ ਠੀਕ ਆ, ਫਿਰ ਫਿਰ ਤੇਰੀ ਮਰਜ਼ੀ ਆ। ਬਸ ਫਿਰ ਜਾਣ ਦੇ, ਜੇ ਤੂੰ ਕਹਿ ਹੀ ਦਿੱਤਾ ਜਾਣ ਦੇ, ਜਾਣ ਦੇ।
ਹਾਂ ਹਾਂ ਨੰਬਰ ਫਿਰ ਕਿੰਨੇ ਤੇ ਗੱਲ ਕਰੀਏ ਬਈ? ਨੰਬਰ ਦੱਸੀ ਯਾਰ।
ਬਾਹਠ ਅੱਠ ਛਿਆਲੀ ਅਠਾਹਠ ਇੱਕ ਸਤਾਹਠ,
ਹਾਂ, ਬਾਹਠ ਅੱਠ ਛਿਆਲੀ ਸਤਾਹਠ ਇੱਕ,
ਬਾਹਠ ਅੱਠ ਛਿਆਲੀ ਅਠਾਹਠ ਇੱਕ ਸਤਾਹਠ, ਬਾਹਠ ਅੱਠ ਛਿਆਲੀ ਅਠਾਹਠ ਇੱਕ ਸਤਾਹਠ।
ਇੱਕ ਵਾਰੀ ਹੋਰ ਬੋਲ ਦੇ ਤੂੰ ਹੀ। ਠੀਕ ਆ ਬਈ, ਇਸ ਨੰਬਰ ਤੇ ਕਰ ਲਿਓ ਮਿੱਤਰੋ ਵੀਰੇ ਹੁਣਾਂ ਦੇ ਨਾਲ ਤੁਸੀਂ ਗੱਲਬਾਤ। ਪਿੰਡ ਬਘੇਲਾ ਕਰਦੇ ਹੋ ਵੇਲਾ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ, ਬਹੁਤ ਸਾਰਾ ਪਿਆਰ ਸਤਿਕਾਰ। ਪਿੰਡ ਆ ਬਘੇਲਾ।